ਜਿਹੜੇ ਕਿਸਾਨ ਮੋਦੀ ਤੋਂ ਨਹੀਂ ਡਰੇ, ਉਹ ਡਰਾਏ ਹੁਣ ਚੋਰਾਂ ਨੇ। ਇਹੋ ਜਿਹੀ ਇੱਕ ਚੋਰੀ ਦੀ ਘਟਨਾ ਦਿਖਾਉਂਦੇ ਹਾਂ ਬਲਾਚੌਰ ਦੇ ਨਾਲ ਲੱਗਦੇ ਪਿੰਡ ਮਹਿਮੂਦਪੁਰ ਗਾਦੜੀਆਂ, ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਖੇਤ ਵਿੱਚ ਲੱਗੇ ਦੋ ਟਰਾਂਸਫਾਰਮਾਂ ਵਿੱਚੋਂ ਤਾਂਬਾ ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੀੜਤ ਕਿਸਾਨ ਬਲਦੇਵ ਸਿੰਘ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਦਿਨੋ ਦਿਨ punjab ਵਿੱਚ ਨਸ਼ਿਆਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ। ਹੁਣ ਚੋਰਾਂ ਨੇ ਵੀ ਕਿਸਾਨਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੈ। ਟਰਾਂਸਫਾਰਮ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ ਵਿੱਚ ਵੀ ਰੁਕਾਵਟਾਂ ਆ ਰਹੀਆਂ ਹਨ।
ਹਰਬੰਸ ਲਾਲ।
ਆ ਕਦੋਂ ਤੋਂ ਪਤਾ ਲੱਗਿਆ ਤੁਹਾਨੂੰ?
ਸਵੇਰੇ ਲੱਗਿਆ ਪਤਾ ਸਾਨੂੰ। ਹਾਂਜੀ, ਛੋਟਾ ਭਾਈ ਹੈ, ਸਵੇਰੇ ਰਾਤ ਨੂੰ 11 ਵਜੇ ਮੋਟਰ ਤੋਂ ਗਏ ਆ ਉਹ। ਉਹਦੇ ਬਾਅਦ ਫਿਰ ਇਹ ਸਵੇਰੇ ਪਤਾ ਲੱਗਿਆ ਜੇ ਵੇਲੇ ਅਸੀਂ ਆਏ ਇੱਥੇ ਮੋਟਰ ਤੇ, ਛੋਟਾ ਹੀ ਆਇਆ, ਮੈਂ ਤਾਂ ਬਾਅਦ ਚੋਂ ਆਇਆ ਨਹੀਂ, ਮੈਨੂੰ ਫੋਨ ਕੀਤਾ ਵੀ ਅੱਜ ਦਾ ਟਰਾਂਸਫਾਰਮ ਸਾਡਾ ਖੁੱਲ੍ਹ ਗਿਆ, ਨਾਲੇ ਆ ਬਲਦੇਵ ਦਾ ਖੁੱਲ੍ਹ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੁਣ ਇਹ ਬਿਜਲੀ ਵਾਲੇ ਮਹਿਕਮੇ ਨੂੰ ਪਤਾ ਜੀ ਇਹਦਾ ਕਿੰਨਾ ਕੁ ਇਹਦਾ ਜੋ ਵੀ ਹੈ, ਇਹ ਬਿਜਲੀ ਮਹਿਕਮੇ ਵਾਲੇ ਹੁਣ ਟਰਾਂਸਫਾਰਮ ਕਿੰਨਾ ਪਾਉਂਦੇ, ਕਿਆ ਕਰਦੇ, ਕਿਆ ਨਹੀਂ ਕਰਦੇ, ਉਹ ਤਾਂ ਉਹਨਾਂ ਪਰ ਡਿਪੈਂਡ ਹੈ।
ਆਪਣੇ ਉੱਥੇ ਦੱਸਤਾ ਸੀ ਬਿਜਲੀ ਬੋਰਡ?
ਆ ਜਾਇਆ ਮੈਂ ਉੱਥੋਂ FIR ਕਰਕੇ ਥਾਣੇ ਚੋਂ, ਉੱਥੋਂ ਉਹ ਇੱਧਰ ਨੂੰ ਆਇਆ।
ਹਾਂਜੀ ਭਾਈ, ਆਪਣਾ ਨਾਮ ਜੀ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਕੰਗਣਾ ਬੇਟਾ।
ਤੇ ਹੁਣ ਇਸ ਵੇਲੇ ਕਿੱਥੇ ਖੜੇ ਆ?
ਅਸੀਂ ਇਸ ਟਾਈਮ ਮਹਿਮੂਦਪੁਰ ਗਾਦੜੀਆਂ ਖੜੇ, ਜਿੱਥੇ ਦੋ ਟਰਾਂਸਫਾਰਮਰ ਚੋਰੀ ਹੋਏ ਆ, ਇੱਕ ਬਲਦੇਵ ਸਿੰਘ ਫੌਜੀ ਦੀ ਮੋਟਰ ਤੋਂ, ਇੱਕ ਬ੍ਰਿਜ ਉਹਨਾਂ ਦੀ ਮੋਟਰ ਦੇ ਮਤਲਬ ਚੋਰੀ ਹੋਇਆ, ਬਿਲਕੁਲ ਕਿੱਲੇ ਦੇ ਫਾਸਲੇ ਤੇ ਆ। ਮਤਲਬ ਇਹ ਸਾਡੇ ਏਰੀਆ ਦਾ ਪਹਿਲਾ ਚਾਂਸ ਆ। ਬਲੇਕ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਨਾਂ ਚੋਰਾਂ ਤੇ ਠੱਲ ਪਏ, ਕਿਉਂਕਿ ਜ਼ਿਮੀਂਦਾਰ ਸਵੇਰ ਦੇ 5-4 ਵਜੇ ਤੋਂ ਲੈ ਕੇ ਸ਼ਾਮ ਦੇ 10-11 ਵਜੇ ਤੱਕ ਵੈਸੇ ਹੀ ਥੱਕ ਜਾਂਦਾ ਖੇਤਾਂ ਦਾ, ਉਹ ਰਾਤ ਨੂੰ ਕਿੱਥੇ ਰਾਖੀ ਕਰੂਗਾ ਟਰਾਂਸਫਾਰਮਾਂ ਦੀ, ਕਿਉਂਕਿ ਉਹਦਾ ਥੱਕਿਆ ਹੁੰਦਾ ਸਵੇਰ ਦਾ। ਕਿਉਂਕਿ ਆਹ ਦੇਖੋ, ਹਜੇ ਤੁਸੀਂ ਇੱਧਰ ਨੂੰ ਕੈਮਰੇ ਦੀ ਨਿਗਾਹ ਮਾਰੋ ਮਾੜੀ, ਝੋਨਾ ਲਾਉਣੇ ਨੂੰ ਪਿਆ ਹੈਗਾ, ਪਨੀਰੀ ਉਹ ਪੱਟੀ ਪਈ ਆ, ਟਰਾਂਸਫਾਰਮਰ ਰਾਤ ਦੇ ਚੋਰੀ ਹੋ ਗਿਆ। ਤਾਂ ਅਸੀਂ ਤਾਂ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹਨਾਂ ਚੋਰਾਂ ਤੇ ਠੱਲ ਪਈ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਊਗੀ, ਦਿਨ ਦਿਹਾੜੇ ਇਹ ਚੋਰੀਆਂ ਹੋ ਰਹੀਆਂ ਨੇ। ਬਹੁਤ ਧੰਨਵਾਦ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਮਦਾਸ, ਮੇਰੇ ਘਰੋਂ ਸਰਪੰਚ ਹੈ। ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਮੈਂ ਫਿਰ ਆਇਆ ਦੇਖਣ, ਮੇਰੇ ਮਿੱਤਰ ਆਏ ਜੈਪਾਲ। ਮੈਂ ਕਿਹਾ ਵੀ ਉਹਨੇ ਅਗਲੇ ਨੇ ਕਹਿਣਾ ਦੇਖਣ ਹੀ ਆਇਆ। ਮੈਂ ਜਦੇ ਦੇਖਣ ਆਇਆ ਤਾਂ ਮੈਂ ਫਿਰ ਵਿਜੇ ਨੂੰ ਫੋਨ ਕੀਤਾ ਵੀ ਮੈਂ ਕਿਹਾ ਤੁਸੀਂ ਉਹਨਾਂ ਨੂੰ ਭੇਜ ਦਿਓ, ਤੁਹਾਡਾ ਨਾਂ ਕਿਆ ਹੈ?
ਠੀਕ ਹੈ ਜੀ।
ਤਾਂ ਦਧਾਰ ਨੂੰ ਮੈਂ ਭੇਜ ਦੋ ਤੇ ਖਬਰ ਲਾ ਦੇਵੇ। ਇਹ ਦੋ ਖੁੱਲੇ ਆ, ਇੱਕ ਕਿੱਲਾ ਆਹ ਕਿੱਲੇ ਤੇ ਆ ਨਾਲ ਇਹ ਦੇਖੋ ਇੱਕ ਬਲਦੇਵ ਫੌਜੀ ਦੀ ਮੋਟਰ, ਇੱਕ ਜੈਪਾਲ ਇਹ ਹਰਬੰਸ ਲਾਲ ਜੀ ਜਿਹੜੇ ਬੜੇ ਭਾਈ ਆ, ਉਹਨਾਂ ਦੇ ਇੱਕ ਕਿੱਲੇ ਦਾ ਫਾਸਲਾ ਆ।
ਇੱਕ ਬਲਦੇਵ ਫੌਜੀ ਦੀ ਮੋਟਰ,
ਇੱਕ ਕਿੱਲੇ ਦੇ ਫਾਸਲੇ ਦੇ ਉੱਤੋਂ ਹੀ ਮੋਟਰ ਆ, ਐਨ ਮੇਨ ਰੋਡ ਦੇ ਨਾਲ ਨਾਲ ਕੰਧਾਂ ਲੱਗਦੀਆਂ ਮੇਨ ਰੋਡ ਦੇ ਨਾਲ ਹੀ ਟਰਾਂਸਫਾਰਮ ਲੱਗੇ ਹੋਆ। ਇੱਕ ਖੱਬੇ ਹੱਥ ਆ, ਇੱਕ ਸੱਜੇ ਹੱਥ ਆ। ਦੋਹਾਂ ਪਾਸੇ ਦੋਏ ਟਰਾਂਸਫਾਰਮ ਜਿਹੜੇ ਹੈਗੇ ਆ ਉਹ ਸਾਰੇ ਖੋਲ ਲੈ, ਖੋਲ ਕੇ ਸਭ ਕੁਝ ਲੈ ਗਏ, ਤਾਂਬਾ ਵੀ ਲੈ ਗਏ ਵਿੱਚੋਂ, ਉਹ ਜਿਹੜੀਆਂ ਘੋੜੇ ਘਾੜੇ ਆ ਵਗੈਰਾ ਸਾਰਾ ਕੁਝ ਚੈਨਲ ਨਾਲ ਲੈ ਗਏ। ਬਾਕੀ ਖੋਲ ਜਾਂ ਸਿੱਟ ਗਏ ਆ ਤਾਂ ਤਾਂਬਾ ਸਾਰਾ ਕੱਢ ਕੇ ਲੈ ਗਏ ਆ, ਤੇਲ ਤੂਲ ਵੀ ਲੈ ਗਏ, ਸਭ ਕੁਝ ਛੱਡਿਆ ਕੱਖ ਨਹੀਂ ਉਹਨਾਂ ਨੇ। ਇਹ ਵਿਚਾਰੇ ਜ਼ਿਮੀਂਦਾਰ ਕਿਆ ਕਰਨਗੇ? ਜ਼ਿਮੀਂਦਾਰ ਕੁਝ ਨਹੀਂ ਕਰ ਸਕਦੇ। ਜ਼ਿਮੀਂਦਾਰ ਵਿਚਾਰੇ ਰਾਤਾਂ ਰਾਤਾਂ ਨੂੰ ਇਸ ਦਿਨਾਂ ਨੂੰ ਕੰਮ ਕਰਦੇ ਆ, 10 11 ਵਜੇ ਤੱਕ ਕੰਮ ਕਰਦੇ ਆ, ਅਸਲ ਨੂੰ ਸੌਣਾ ਵੀ ਹੁੰਦਾ ਵਿਚਾਰਿਆਂ ਨੇ। ਉਹ ਹੁਣ ਕਿੰਨਾ ਚਿਰ ਰਾਖੀ ਰੱਖ ਸਕਦੇ ਆ? ਪਰ ਇਹਨਾਂ ਪਰ ਨੱਥ ਪਾਈ ਜਾਵੇ, ਜਿਹੜੇ ਇਹ ਚੋਰ ਚੱਕੇ ਹੈਗੇ ਨਾ, ਇਹਨਾਂ ਦਾ ਬੜਾਂਗਾ ਪੂਰਾ ਕਰਿਆ ਜਾਵੇ ਤਾਂ ਗੱਡੀ ਸੂਤ ਆ ਸਕਦੀ, ਨਹੀਂ ਤਾਂ ਇਹ ਤਾਂ ਗਦਰ ਬਹੁਤ ਗਦਰ ਪਿਆ ਆ।
ਪਹਿਲਾਂ ਵੀ ਹੋਏ ਕਦੀ ਇੱਦਾਂ?
ਨਹੀਂ, ਪਹਿਲਾ ਚਾਂਸ ਆ ਸਾਡੇ ਦਾ ਹਲੇ।
ਸਾਡੇ ਏਰੀਏ ਦਾ ਪਹਿਲਾ
ਇਹ ਸਾਡੇ ਏਰੀਏ 'ਚ ਪਹਿਲਾ ਚਾਂਸ ਹੈ। ਇਹ ਕੋਈ ਨਵਾਂ ਹੀ ਬੰਦਾ ਜਿਹੜਾ ਹੈਗਾ ਕੋਈ ਇੱਥੇ ਪੂਰੀ ਕਾਰਵਾਈ ਕਰਕੇ ਗਿਆ। ਕਾਰਵਾਈ ਪਹਿਲਾਂ ਉਹ ਦੇਖ ਕੇ ਗਿਆ, ਫਿਰ ਉਹਨੇ ਕਿਹਾ ਵੀ ਮੈਂ ਰਾਤ ਦੇ ਸਮੇਂ ਮੇਰਾ ਕੰਮ ਦਾ ਲੱਗਣਾ ਹੈਗਾ।
ਉਹ ਦਾਰੂ ਵੀ ਪੀਤੀ।
ਔਰ ਦਾਰੂ ਵੀ ਪੀਤੀ ਹੈ ਇੱਥੇ। ਬਹੁਤ ਨੁਕਸਾਨ ਕਰਕੇ ਗਏ ਆ। ਮਾੜੇ ਆਦਮੀ ਆ, ਦੋ ਦੋ ਡੇਢ ਡੇਢ ਕਿੱਲਾ ਜ਼ਮੀਨ ਦਾ ਇਹਨਾਂ ਦੇ ਵਿਚਾਰਿਆਂ ਦਾ, ਦੋ ਦੋ ਕਿੱਲੇ, ਉਹ ਉਹਨਾਂ ਪਰ ਇਹ ਗੁਜ਼ਾਰਾ ਕਰਦੇ ਆ। ਅੱਜ ਮੋਟਰਾਂ ਝੋਨਾ ਲਾਉਣ ਨੂੰ ਪਿਆ, ਪਨੀਰੀ ਪੱਟੀ ਪਈ ਆ, ਉਹ ਵਿਚਾਰੇ ਕਿਆ ਕਰਨਗੇ? ਬਹੁਤ ਮੁਸ਼ਕਲ ਹੈ, ਇਹਨਾਂ ਦਾ ਕੰਮ ਛੇਤੀ ਕੀਤਾ ਜਾਵੇ।